ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਗੱਲ ਕਰ ਰਹੇ ਹਾਂ ਪੰਜਾਬ ਦੇ ਵੱਖ-ਵੱਖ ਹਲਕਿਆਂ ਦੀ, ਜਿੱਥੇ ਲੋਕਾਂ ਵੱਲੋਂ ਵੱਧ ਚੜ੍ਹ ਕੇ ਵੋਟ ਪਾਈ ਜਾ ਰਹੀ ਹੈ। ਭਾਵੇਂ ਕਿ ਵੋਟ ਪਾਉਣ ਦਾ ਸਮਾਂ ਸ਼ਾਮ ਛੇ ਵਜੇ ਤੱਕ ਦਾ ਨਿਰਧਾਰਿਤ ਕੀਤਾ ਗਿਆ, ਪਰ ਲੋਕ ਸਮੇਂ ਤੋਂ ਪਹਿਲਾਂ ਹੀ ਵੋਟ ਪਾਉਣ ਲਈ ਪਹੁੰਚੇ ਹੋਏ ਨੇ। ਸਿਆਸੀ ਆਗੂਆਂ ਦੇ ਨਾਲ-ਨਾਲ ਆਮ ਲੋਕ ਵੀ ਵੋਟ ਪਾ ਰਹੇ ਨੇ। ਇਸੇ ਦੇ ਚੱਲਦਿਆਂ ਲੋਕ ਸਭਾ ਹਲਕਾ ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਨੇ ਆਪਣੇ ਪਰਿਵਾਰ ਸਮੇਤ ਵੋਟ ਪਾਈ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਤੇ ਸਪੋਕਸਪਰਸਨ ਹਰਜਿੰਦਰ ਸਿੰਘ ਬੌਬੀ ਗਰਚਾ ਵੱਲੋਂ ਮਤਦਾਨ ਕੀਤਾ ਗਿਆ ਤੇ ਕਿਹਾ ਕਿ ਬਹੁਮਤ ਦੇ ਨਾਲ ਪਾਰਟੀ ਉਮੀਦਵਾਰ ਨੂੰ ਜਿਤਾਇਆ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਗਰਮੀ ਚਾਹੇ ਜ਼ਿਆਦਾ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਵਧੀਆ ਇੰਤਜ਼ਾਮ ਕੀਤੇ ਗਏ ਨੇ, ਘਰਾਂ ਦੇ ਵਿੱਚੋਂ ਬਾਹਰ ਆ ਕੇ ਆਪਣਾ ਮਤਦਾਨ ਜ਼ਰੂਰ ਕਰੋ। ਲੁਧਿਆਣਾ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਵੱਲੋਂ ਆਪਣੇ ਪਰਿਵਾਰ ਸਮੇਤ ਵੋਟ ਪਾਈ ਗਈ। ਲੋਕ ਸਭਾ ਹਲਕਾ ਲੁਧਿਆਣਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਰਾਜਾ ਵੜਿੰਗ ਨੇ ਆਪਣੀ ਪਤਨੀ ਸਮੇਤ ਵੋਟ ਪਾਈ।
ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਹਰ ਬੰਦੇ ਨੂੰ ਚਾਹੀਦਾ ਵੱਧ ਤੋਂ ਵੱਧ VOTING ਪਰ ਕਰੋ, ਕਿਉਂਕਿ ਲੋ- ਜਦੋਂ VOTING ਵੱਧ ਹੋਊਗੀ, ਉਹਦੇ ਨਾਲ ਉਨਾ ਹੀ ਲੋਕਤੰਤਰ ਮਜ਼ਬੂਤ ਹੁੰਦਾ।
ਤਾਂ ਖੁਦ ਆਮ ਆਦਮੀ ਦੀ ਤਰ੍ਹਾਂ ਲਾਈਨ 'ਚ ਲੱਗ ਕੇ ਵੋਟ ਪਾਉਣ ਵਾਸਤੇ ਆਏ ਹੋ, ਕੀ ਕਹਿ ਮੈਸੇਜ ਦੇਣਾ ਚਾਹੋਗੇ?
ਦੇਖੋ, ਆਮ ਆਦਮੀ ਦੀ ਜਦੋਂ ਦੀ ਸਰਕਾਰ ਲੋਕਾਂ ਨੇ ਲਿਆਂਦੀ ਤਾਂ ਵਾ ਇਹ ਆਮ ਆਦਮੀ ਹੀ ਆ। ਵੀਆਈਪੀ ਕੌਣ ਹੁੰਦਾ ਵਾ? ਵੀਆਈਪੀ ਇਹੀ ਲੋਕ ਹੀ ਬਣਾਉਂਦੇ ਆ। ਇਹਨਾਂ ਦੇ ਨਾਲ ਜਿਹੜਾ ਇਹਨਾਂ ਦੇ ਨਾਲ ਕਦਮ ਨਾ ਕਦਮ ਚਲਾ ਕੇ ਆਪਣੇ ਆਪ ਨੂੰ ਚਲਾਉਂਦਾ, ਉਹ ਜ਼ਿਆਦਾ ਲੰਬਾ ਸਫ਼ਰ ਕਰ ਲੈਂਦਾ ਵਾ। ਜਿਹੜੇ ਵੀਆਈਪੀ ਸਮਝਦੇ ਆ, ਉਹਨਾਂ ਨੂੰ ਜਲਦੀ ਘਰ ਬਿਠਾ ਦਿੰਦੇ ਆ।
ਤਾਂ ਪਰਿਵਾਰ ਦੇ ਨਾਲ ਅੱਜ ਪੂਰੇ ਪਰਿਵਾਰ ਸਮੇਤ ਆਏ ਹੋ, ਅੱਜ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰੂੰਗਾ ਵੀ ਆ ਕੇ ਵੱਧ ਤੋਂ ਵੱਧ ਆਪਣੀ ਵੋਟ ਵੋਟ ਦਾ ਇਸਤੇਮਾਲ ਕਰੋ, ਲੋਕਤੰਤਰ ਨੂੰ ਮਜ਼ਬੂਤ ਕਰੋ।
ਵੋਟ ਮੈਂ ਪਹਿਲਾਂ ਕਿਹਾ ਵੀ ਬੜਾ ਮਹੱਤਵਪੂਰਨ ਅਖਤਿਆਰ ਸਾਨੂੰ ਮਿਲਿਆ। ਸ਼ਹੀਦਾਂ ਨੇ ਸ਼ਹਾਦਤ ਦੇਣ ਤੋਂ ਬਾਅਦ ਸਾਨੂੰ ਇਹ ਹੱਕ ਲੈ ਕੇ ਦਿੱਤਾ।
ਉਹ ਯਾਰ, ਆਹ ਦੇਖ ਤਾਂ ਕਿੱਥੇ ਰੱਖਿਆ ਜਗਬਾਣੀ ਨੇ ਪਿੱਛੇ ਦੀ
ਇਹ ਹੱਕ ਸਾਰਿਆਂ ਨੂੰ ਇਸਤੇਮਾਲ ਕਰਨਾ ਚਾਹੀਦਾ ਔਰ ਬਹੁਤ ਗੰਭੀਰਤਾ ਦੇ ਨਾਲ ਕਰਨਾ ਚਾਹੀਦਾ, ਇਹਨੂੰ ਲਾਈਟ ਨਹੀਂ ਲੈਣਾ ਚਾਹੀਦਾ। ਸਾਡੀ ਇੱਕ ਬਹੁਤ ਵੱਡੀ ਤਰਾਸਦੀ ਆ ਕਿ ਅਸੀਂ ਵੋਟ ਦੀ ਅਹਿਮੀਅਤ ਨੂੰ ਹਜੇ ਤੱਕ ਸਮਝ ਨਹੀਂ ਸਕੇ ਔਰ ਮੈਂ ਸਮਝਦਾ ਵੀ ਸਾਨੂੰ ਇੱਕ ਸਿਲੇਬਸ ਚਾਹੀਦਾ ਐਜੂਕੇਟ ਕਰਨ ਵਾਲਾ ਵੋਟ ਵਾਸਤੇ। ਵੋਟ ਵੋਟ ਐਜੂਕੇਟ ਕਰਨ ਵਾਸਤੇ ਸਾਡੇ ਸਾਡੇ ਸਕੂਲ ਐਜੂਕੇਸ਼ਨ ਦੇ ਵਿੱਚ ਇੱਕ ਸਿਲੇਬਸ ਚਾਹੀਦਾ ਵੀ ਵੋਟ ਦੇ ਕੀ ਮਾਇਨੇ ਨੇ, ਵੋਟ ਕਿਉਂ ਪਾਉਣੀ ਚਾਹੀਦੀ ਆ, ਵੋਟ ਕਿਹਨੂੰ ਪਾਉਣੀ ਚਾਹੀਦੀ ਆ, ਵੋਟ ਪਾਉਣ ਤੋਂ ਪਹਿਲਾਂ ਆਪਾਂ ਨੂੰ ਕੀ ਸੋਚਣਾ ਚਾਹੀਦਾ। ਇਹ ਬਹੁਤ ਇੱਕ ਜ਼ਰੂਰੀ ਸਾਨੂੰ ਐਜੂਕੇਸ਼ਨ ਦੇ ਵਿੱਚ ਇਹ ਇੱਕ ਸਿਲੇਬਸ ਚਾਹੀਦਾ ਤਾਂ ਜੋ ਸਾਡੇ ਲੋਕਾਂ ਨੂੰ ਵੋਟ ਦਾ ਪਤਾ ਲੱਗ ਸਕੇ। ਸਾਨੂੰ ਵੋਟ ਦਾ ਪਤਾ ਹੀ ਨਹੀਂ। ਅਸੀਂ ਤਾਂ ਦਾਰੂ ਦੀ ਬੋਤਲ 'ਤੇ ਪਾ ਦਿੰਦੇ ਹਾਂ, ਹਜ਼ਾਰ ਰੁਪਈਏ ਨੂੰ ਪਾ ਦਿੰਦੇ ਹਾਂ, ਕਿਸੇ ਦੇ ਕਹਿਣ 'ਤੇ ਪਾ ਦਿੰਦੇ ਹਾਂ, ਕਿਸੇ ਜਾਤ ਨੂੰ, ਕਿਸੇ ਬਰਾਦਰੀ ਨੂੰ, ਕਿਸੇ ਧਰਮ ਨੂੰ ਪਾ ਦਿੰਦੇ ਹਾਂ। ਸਾਡੀ ਇਸ ਕਰਕੇ ਸਾਡੀ ਨਾ ਤਰਾਸਦੀ ਆ, ਸਾਡੇ ਦੇਸ਼ ਦਾ ਬਣਿਆ ਵੀ ਕੁਛ ਤਾਂ ਹੀ ਨਹੀਂ।
ਲੋਕ ਸਭਾ ਚੋਣਾਂ ਲਈ ਸੱਤਵੇਂ ਪੜਾਅ ਦੀ VOTING ਸਵੇਰੇ ਸੱਤ ਵਜੇ ਤੋਂ ਜਾਰੀ ਹੈ। ਵੋਟਾਂ ਨੂੰ ਲੈ ਕੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ, ਪਰ ਇਸ ਦੇ ਨਾਲ ਹੀ ਬਟਾਲਾ ਦੇ ਆਦਮਪੁਰ 'ਚ ਖੂਨੀ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਪਿੰਡ ਮਨਸੂਰਪੁਰ ਬਟਾਲਾ ਦੇ ਪੋਲਿੰਗ ਬੂਥ ਤੇ ਖੂਨੀ ਝੜਪ ਹੋਈ ਹੈ, ਦੀ ਵੀਡੀਓ ਵੀ ਆਈ ਹੈ। ਘਟਨਾ ਵਿੱਚ ਜ਼ਖਮੀ ਹੋਏ ਤੇਜਿੰਦਰ ਸਿੰਘ ਨੇ ਦੱਸਿਆ ਕਿ ਉਹ ਇੱਕ ਪੋਲਿੰਗ ਏਜੰਟ ਹੈ। ਉਸਨੇ ਦੋਸ਼ ਲਾਇਆ ਕਿ ਆਪ ਪਾਰਟੀ ਦੇ ਵਰਕਰਾਂ ਨੇ ਉਸ ਤੇ ਤੇਜ਼ ਧਾਰ ਚੀਜ਼ ਦੇ ਨਾਲ ਹਮਲਾ ਕੀਤਾ। ਪੁਲਿਸ ਟੀਮ ਜ਼ਖਮੀ ਵਿਅਕਤੀ ਦੇ ਬਿਆਨ ਦਰਜ ਕਰਨ ਲਈ ਸਿਵਲ ਹਸਪਤਾਲ ਪਹੁੰਚੀ ਹੋਈ ਹੈ।
ਕੁਛ ਨਹੀਂ ਸਰ, ਉਹ ਬਾਹਰ ਬਜ਼ੁਰਗ ਸੀਗੇ, ਮੈਂ ਪੋਲਿੰਗ ਏਜੰਟ ਸੀ ਅੰਦਰ, ਉਹ ਬੈਠੇ ਸੀਗੇ ਬਾਹਰ, ਕਹਿੰਦੇ ਪਾਣੀ ਪੀਣਾ, ਤਾਂ ਮੈਂ ਉਹਨਾਂ ਨੂੰ ਪਾਣੀ ਪਿਲਾਇਆ ਤੇ ਬਾਹਰ ਆਏ ਆ, ਆਉਂਦੇ ਸਾਡੇ ਨਾਲ ਝਗੜਾ ਕਰਨ ਲੱਗ ਪਏ ਮੇਰੇ ਨਾਲ। ਇਕੱਲਾ ਹੀ ਸੀਗਾ ਮੈਂ, ਇਹ ਚਾਰ ਜਣੇ ਸੀਗੇ ਮੁੰਡੇ, ਇੱਥੇ ਤੇਜ਼ ਹਥਿਆਰ ਮਾਰਿਆ, ਮੈਂ ਥੱਲੇ ਡਿੱਗਿਆ, ਠੁੱਡਾ ਠੱਡਾ ਮਾਰੀਆਂ ਇਹਨਾਂ ਨੇ, ਪੱਗ ਵੀ ਲਾਹੀ ਮੇਰੀ।
ਕੌਣ ਕੌਣ ਸੀਗਾ ਜੀ?
ਕਿੰਨੇ ਜਾਣੇ ਸੀ?
ਇਹ ਚਾਰ ਜਣੇ ਸੀ ਸਰ, ਤਿੰਨ ਬਟਾਲੇ ਦੇ ਸੀ, ਇੱਕ ਮਨਸੂਰਪੁਰ ਦਾ। ਅੱਗੇ ਵੀ ਇਹਨਾਂ ਦੇ ਕੇਸ ਪੂਰੇ ਡਰੱਗ ਡਰੂਗ ਦੇ ਚੱਲਦੇ ਚੁਲਦੇ ਆ।
ਨਾਮ ਪਤਾ ਉਹਨਾਂ ਦੇ?
ਹਾਂਜੀ ਹਾਂਜੀ ਸਰ,
ਕੌਣ ਕੌਣ ਸੀਗਾ?
ਕੀ ਨਾਮ?
ਇੱਕ ਭੁਪਿੰਦਰ ਸਿੰਘ ਸੀ ਜੀ, ਇੱਕ ਹਰਜਿੰਦਰ ਸਿੰਘ ਜੀ, ਰਣਜੀਤ ਸਿੰਘ ਫਾਦਰ ਇਹਨਾਂ ਦੋਨਾਂ ਦਾ, ਤਾਂ ਇੱਕ ਜਸਵੰਤ ਸਿੰਘ ਸੀ।
ਪਨਸਪ ਬੋਰਡ ਪੰਜਾਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਜਿੱਥੇ ਆਮ ਆਦਮੀ ਪਾਰਟੀ ਦਾ ਇਹ ਵਰਕਰ ਫਤਿਹਗੜ੍ਹ ਚੂੜੀਆਂ ਦੇ ਕੋਟ ਅਹਿਮਦ ਖਾਨ ਦੇ ਇੱਕ ਪੋਲਿੰਗ ਬੂਥ ਤੇ ਗੁੰਡਾਗਰਦੀ ਕਰਦਾ ਦਿਖਾਈ ਦਿੱਤਾ, ਜਿੱਥੇ ਉਕਤ ਆਪ ਵਰਕਰ ਵੱਲੋਂ ਆਪਣੀ ਧੌਂਸ ਦਿਖਾਉਂਦਿਆਂ ਵੋਟਾਂ ਪਾਉਣ ਆਏ ਲੋਕਾਂ ਤੇ VOTING ਅਮਲੇ ਸਣੇ ਪੁਲਿਸ ਮੁਲਾਜ਼ਮਾਂ ਨੂੰ ਧਮਕਾਇਆ ਜਾ ਰਿਹਾ ਹੈ, ਜਿਹਦਾ ਕਹਿਣਾ ਸੀ ਕਿ ਉਸ ਦਾ ਅਹੁਦਾ ਬਹੁਤ ਵੱਡਾ ਹੈ, ਉਸ ਨੂੰ ਕੋਈ ਨਹੀਂ ਰੋਕ ਸਕਦਾ। ਉਸ ਵੱਲੋਂ ਲੋਕਾਂ ਨੂੰ ਵੀ ਪੋਲਿੰਗ ਬੂਥ ਦੇ ਬਾਹਰ ਜਾ ਕੇ ਖੜਨ ਦੀ ਧਮਕੀ ਦਿੱਤੀ ਗਈ ਹੈ, ਜੋ ਕਿ ਕਿਤੇ ਨਾ ਕਿਤੇ ਆਪ ਸਰਕਾਰ ਵੱਲੋਂ ਲੋਕਾਂ ਨਾਲ ਕੀਤੀ ਜਾ ਰਹੀ ਧੱਕੇਸ਼ਾਹੀ ਦੀ ਪੋਲ ਖੋਲਦੀ ਦਿਖਾਈ ਦੇ ਰਹੀ ਹੈ, ਜਿੱਥੇ ਇੱਕ ਪਾਰਟੀ ਦਾ ਆਮ ਜਿਹਾ ਵਰਕਰ ਲੋਕਾਂ ਨੂੰ ਤੇ ਚੋਣ ਅਮਲੇ ਨੂੰ ਹੁਕਮ ਦਿੰਦਾ ਨਜ਼ਰ ਆ ਰਿਹਾ।
ਉਹ ਪੰਜ ਸੌ ਮੀਟਰ ਦੇ ਘੇਰੇ ਤੋਂ ਬਾਹਰ ਕੋਈ ਵੀ ਪਿੰਡ ਦੇ ਵਿੱਚ ਪੰਜ ਸੌ ਮੀਟਰ ਦੇ ਘੇਰੇ ਦੇ ਅੰਦਰ ਨਹੀਂ ਖੜਾ ਹੋਊਗਾ।
ਹਾਂਜੀ ਹਾਂਜੀ ਬੋਲੋ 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 ਬੋਲੋ।
ਪੰਜ ਸੌ ਮੀਟਰ ਦੇ ਹਰ ਇੱਕ ਪਾਰਟੀ ਦਾ, ਮੈਂ ਪਾਰਟੀ ਦਾ ਨੁਮਾਇੰਦਾ, ਮੈਂ ਆਪਣੇ ਬੰਦਿਆਂ ਨੂੰ ਮਿਲਣਾ, ਮੈਂ ਪਾਰਟੀ ਦੇ ਨੁਮਾਇੰਦਿਆਂ ਨੂੰ ਮਿਲ।
ਤੁਸੀਂ ਤੁਸੀਂ ਕਿਉਂ ਆਏ ਜੀ ਅੰਦਰ? ਤੁਸੀਂ ਕੈਂਡੀਡੇਟ ਥੋੜਾ ਜਿਹਾ, ਤੁਸੀਂ ਅੰਦਰ ਆ ਕੇ ਆ ਕੇ ਧਮਕਾਉਣ ਡਏ ਜੇ। ਤੁਸੀਂ ਅੱਜ ਕੰਪੇਨਿੰਗ ਕਰ ਰਹੇ ਜੇ?
ਉਹ ਮੇਰਾ ਵੀਰ, ਮੇਰੀ ਗੱਲ ਸੁਣ, ਮੈਂ ਪਾਰਟੀ ਦਾ ਨੁਮਾਇੰਦਾ ਵਾਂ, ਮੈਂ ਆਮ ਆਦਮੀ ਪਾਰਟੀ ਦਾ ਨੁਮਾਇੰਦਾ।
ਤੁਸੀਂ ਤੁਸੀਂ ਕੰਪੇਨਿੰਗ ਕਰ ਰਹੇ ਜੇ? ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਮੈਂ ਇਕੱਲੇ ਇਕੱਲੇ ਬੂਥ ਤੇ ਜਾ ਕੇ, ਬਾਹਰ ਟੇਬਲਾਂ ਤੇ ਜਾ ਕੇ ਮੈਂ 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 ਕਮੈਂਟਿੰਗ ਨਹੀਂ ਕਰ ਰਿਹਾ।
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਂ ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ ਹੈ, ਮੈਨੂੰ ਕਾਨੂੰਨ ਪਤਾ ਹੈ, ਮੈਨੂੰ ਕਾਨੂੰਨ ਪਤਾ ਹੈ, ਮੈਨੂੰ ਨਹੀਂ ਦੱਸਣਾ, ਮੈਨੂੰ ਕਾਨੂੰਨ ਪਤਾ ਹੈ, ਇਹਦੇ
ਰੂਲ ਪਤਾ ਤੇ ਫਿਰ ਰੂਲ ਨੂੰ ਫੋਲੋ ਕਰੋ। ਜੇ ਤੁਹਾਨੂੰ ਪਤਾ ਹੈ ਤੇ ਪਤਾ ਤੇ ਫੋਲੋ ਕਰੋ, ਫੋਲੋ ਕਰੋ ਰੂਲ ਜੇ ਪਤਾ ਹੈ ਤੇ।
ਸਾਨੂੰ ਵੀ ਪਤਾ ਵਾ, ਸਾਨੂੰ ਵੀ ਪਤਾ, ਸਾਨੂੰ ਵੀ ਪਤਾ।
ਮੈਨੂੰ ਪਤਾ ਹੈ, ਸਭ ਪਤਾ ਕਾਨੂੰਨ ਮੈਨੂੰ।
ਚਲੋ ਠੀਕ ਠੀਕ ਹੈ, ਠੀਕ ਹੈ।
ਆ ਤੇਰੀ ਵੀਡੀਓ ਨਾ ਕੋਈ ਨਹੀਂ, ਪੰਜ ਸੌ ਮੀਟਰ ਦੇ ਘੇਰੇ ਤੋਂ ਬਾਹਰ ਬਾਹੋ।
ਇੱਥੇ ਹੀ ਰਹੋ, ਇੱਥੇ ਹੀ ਰਹੋ, ਜਾਇਓ ਨਾ, ਇੱਥੇ ਰਹੋ, ਇੱਥੇ ਹੀ ਖੜੇ ਰਹੋ।
ਮੈਂ ਸਾਰੇ ਪਿੰਡਾਂ 'ਚ ਜਾਣਾ ਵਾ। ਉਹ ਮੇਰੇ
ਸਾਡੇ ਵੀ ਆ,
ਤੁਸੀਂ ਆਹੋ ਬੂਥ
ਵੀਰ,
ਅਸੀਂ ਵੀ ਐਡਵੋਕੇਟ ਹੀ ਆ।
ਭੁਗਤਾ ਲਓ, ਬਾਕੀ ਸ਼ਹਿਰ ਤੋਂ ਰਹਿਣ ਦਿਓ, ਉਹ ਇਹੋ ਭੁਗਤਾ ਲਓ, ਤੁਸੀਂ ਆਹੋ ਭੁਗਤਾ ਲਓ, ਤੁਸੀਂ ਇਹੋ ਹੀ ਭੁਗਤਾ ਲਓ।
ਮੈਂ ਸਾਰਿਆਂ ਦੇ ਜਾਣਾ ਵਾ, ਮੈਂ ਸਾਰਿਆਂ ਦੇ ਟੇਬਲਾਂ ਤੇ ਮੈਂ ਜ਼ਿਆਦਾ ਜਾਣਾ।
ਰਿਟਾਇਰ ਹੋਏ ਅਸੀਂ ਐਵੇਂ ਨਹੀਂ ਬੈਠੇ।
ਉਹ ਤੂੰ ਮੇਰਾ ਵੀਰ ਜਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਰਿਵਾਰ ਸਣੇ ਫਿਰੋਜ਼ਪੁਰ ਲੋਕ ਸਭਾ ਹਲਕੇ ਅਧੀਨ ਪੈਂਦੇ ਪਿੰਡ ਬਾਦਲ ਵਿਖੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ। ਉਹਨਾਂ ਦੇ ਨਾਲ ਬੀਬੀ ਹਰਸਿਮਰਤ ਕੌਰ ਬਾਦਲ ਤੇ ਉਹਨਾਂ ਦੇ ਬੱਚੇ ਵੀ ਮੌਜੂਦ ਸਨ। ਅਕਾਲੀ ਦਲ ਵੱਲੋਂ ਇਸ ਹਲਕੇ 'ਚ ਨਰਦੇਵ ਸਿੰਘ ਬੋਬੀ ਮਾਨ ਨੂੰ ਉਮੀਦਵਾਰ ਖੜਾ ਕੀਤਾ ਗਿਆ, ਜਦੋਂ ਕਿ ਭਾਜਪਾ ਵੱਲੋਂ ਰਾਣਾ ਗੁਰਮੀਤ ਸਿੰਘ ਸੋਢੀ, ਕਾਂਗਰਸ ਵੱਲੋਂ ਸ਼ੇਰ ਸਿੰਘ ਘੁਬਾਇਆ ਤੇ ਆਮ ਆਦਮੀ ਪਾਰਟੀ ਵੱਲੋਂ ਜਗਦੀਪ ਸਿੰਘ ਕਾਕਾ ਬਰਾੜ ਨੂੰ ਉਮੀਦਵਾਰ ਬਣਾਇਆ ਗਿਆ। ਉਹਨਾਂ ਕਿਹਾ ਕਿ ਅੱਜ ਰਾਸ਼ਟਰੀ ਪਾਰਟੀਆਂ ਤੇ ਪੰਜਾਬ ਦੇ ਲੋਕਾਂ ਦੀ ਪਾਰਟੀ ਵਿਚਕਾਰ ਮੁਕਾਬਲਾ।
ਮੈਂ ਉਮੀਦ ਕਰਦੀ
ਉਹਨਾਂ ਨੇ ਲੋਕਾਂ ਨੂੰ ਘਰਾਂ ਤੋਂ ਨਿਕਲ ਕੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਦੀ ਅਪੀਲ ਕੀਤੀ ਹੈ।
ਮੈਂ ਉਮੀਦ ਕਰਦੀ ਹਾਂ ਬਠਿੰਡੇ ਦੇ ਲੋਕੀ ਬਠਿੰਡੇ ਦੀ ਤਰੱਕੀ ਤੇ ਵਿਕਾਸ ਤੇ ਵੋਟ ਪਾਉਣਗੇ, ਤਾਂ ਕਿ ਇਹ ਤਰੱਕੀ ਤੇ ਵਿਕਾਸ ਦੀ ਰਫ਼ਤਾਰ ਬਰਕਰਾਰ ਰਹੇ ਤੇ ਇਹਨੂੰ ਹੋਰ ਅੱਗੇ ਆਪਾਂ ਲੈ ਕੇ ਜਾ ਸਕੀਏ।
ਵਾਰ-ਵਾਰ ਕੈਂਡੀਡੇਟ ਤੁਹਾਡੇ ਮੁਕਾਬਲੇ ਬਹੁਤ ਵੱਡੇ ਆਏ, ਪਰ ਹਾਰ ਦਾ ਸਾਹਮਣਾ ਕਰਨਾ ਪਿਆ ਇਸ ਵਾਰ ਵੀ।
ਸਾਰੇ ਸਾਰੇ ਬਦਲ ਬਦਲ ਕੇ ਆਂਦੇ ਜੀ, ਕੋਈ ਮੁੜ ਕੇ ਆਂਦਾ ਤਾਂ ਨਹੀਂ ਹੈ।
ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਮੈਂ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦਾ ਤੇ ਲੀਡਰਸ਼ਿਪ ਦਾ। ਐਤਕੀ ਸਾਰੇ ਵਰਕਰਾਂ ਨੇ ਜਾਨ ਮਾਰ ਕੇ ਬਹੁਤ ਕੰਮ ਕੀਤਾ, ਇੰਨੀ ਗਰਮੀ 'ਚ ਕੰਮ ਕੀਤਾ। ਸੋ ਮੈਂ ਇੰਨਾ ਹੀ ਬੇਨਤੀ ਕਰਦਾ, ਵੱਧ ਤੋਂ ਵੱਧ ਵੋਟਾਂ ਪਾਉਣੀਆਂ ਆਪਾਂ ਨੂੰ ਚਾਹੀਦੀਆਂ ਸਾਰੇ ਪੰਜਾਬੀਆਂ ਨੂੰ, ਸੋ that pole percentage ਆਪਣੀ ਸਭ ਤੋਂ ਜ਼ਿਆਦਾ ਹੋਏ।
ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਮਾਨਸਾ ਦੇ ਪਿੰਡ ਮੂਸਾ ਵਿੱਚ ਆਪਣੀ ਵੋਟ ਪਾਉਣ ਪਹੁੰਚੇ। ਉਹਨਾਂ ਕਿਹਾ ਕਿ ਉਹਨਾਂ ਨੇ ਵੋਟ ਇਸ ਲਈ ਪਾਈ ਹੈ ਕਿਉਂਕਿ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਸਹੀ ਨਹੀਂ ਹੈ, ਇਸ ਲਈ ਉਹਨਾਂ ਨੇ ਵੋਟ ਪਾਈ ਹੈ ਜੋ ਪੰਜਾਬ ਦੇ ਇਸ ਹਾਲਾਤ ਨੂੰ ਸੁਧਾਰ ਸਕਦਾ ਹੈ। ਬਲਕੌਰ ਸਿੰਘ ਨੇ ਕਿਹਾ ਕਿ ਉਹਨਾਂ ਦੀ ਰਾਹੁਲ ਗਾਂਧੀ ਨਾਲ ਮੀਟਿੰਗ ਹੋਈ ਸੀ, ਜਿਸ ਵਿੱਚ ਉਹਨਾਂ ਭਰੋਸਾ ਦਿੱਤਾ ਸੀ ਕਿ ਜੇਕਰ ਉਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਸਿੱਧੂ ਨੂੰ ਨਿਆਂ ਜ਼ਰੂਰ ਦਿੱਤਾ ਜਾਵੇਗਾ।
ਆਈਡੀਆ ਨਹੀਂ ਮੈਂ ਰੱਖਿਆ। ਵਧੀਆ ਢੰਗ ਨਾਲ ਵੋਟਿੰਗ ਹੋ ਰਹੀ ਹੈ।
ਕਿਹੜੇ ਮੁੱਦਿਆਂ ਨੂੰ ਦੇਖ ਕੇ ਬਾਈ ਵੋਟ ਪਾਈ ਹੈ? ਕਿਉਂਕਿ ਪਿਛਲੀ ਵਾਰੀ ਤੁਸੀਂ ਸਿੱਧੂ ਨੂੰ
ਇੱਕ ਸਾਡੇ ਅੱਗੇ ਤਾਂ ਸਭ ਤੋਂ ਵੱਡਾ ਮੁੱਦਾ ਲਾ ਐਂਡ ਆਰਡਰ ਦਾ ਹੈ। ਮੁੱਦੇ ਤਾਂ ਵੈਸੇ ਕਾਫੀ ਨੇ, ਵਾਤਾਵਰਨ ਦਾ ਹੈ, ਡੂੰਘੇ ਵਾਟਰ ਲੈਵਲ ਦਾ ਹੈ, ਕਈ ਸਮੱਸਿਆਵਾਂ ਨੇ ਹੋਰ ਸਾਰੀਆਂ ਪੰਜਾਬ ਦੀਆਂ, ਪਰੰਤੂ ਸਾਡੇ ਲਈ ਜਿੱਦਾਂ ਮੈਂ ਸਭ ਤੋਂ ਵੱਧ ਲੜ ਰਿਹਾ ਜ਼ਿਆਦਾ ਲਾ ਐਂਡ ਆਰਡਰ ਵਾਸਤੇ। ਅਮਨ ਕਾਨੂੰਨ ਦੀ ਸਥਿਤੀ ਹੈ ਜਿਹੜੀ ਉਹ ਬਹੁਤ ਮਾੜੀ ਹੈ, ਕਿਉਂਕਿ ਉਹਦਾ ਅਸੀਂ ਖਮਿਆਜਾ ਵੀ ਭੁਗਤਿਆ ਅਤੇ ਉਸ ਤੋਂ ਬਾਅਦ ਜਿਹੜਾ ਸਿਸਟਮ ਹੈ ਇੰਨਾ ਕਮਜ਼ੋਰ ਹੈ ਵੀ ਅੱਜ ਤੱਕ ਵੀ ਕਿਸੇ ਵਾਰਦਾਤ ਦੇ ਵਿੱਚ ਇਨਵੋਲਵ ਵਿਅਕਤੀ ਨੂੰ ਅੱਜ ਤੱਕ ਸਜ਼ਾ ਨਹੀਂ ਹੋ ਰਹੀ। ਤੁਸੀਂ ਸੁਣੀਏ ਕਦੇ ਵੀ ਕਿਸੇ ਗੈਂਗਸਟਰ ਨੇ ਕੋਈ ਕਤਲ ਕਰਤਾ ਹੋਵੇ ਤਾਂ ਉਹਨੂੰ ਸਜ਼ਾ ਹੋ ਗਈ ਹੋਵੇ, ਉਮਰ ਕੈਦ ਹੋ ਗਈ ਹੋਵੇ ਜਾਂ ਕੁਛ ਹੋਰ? ਕਦੇ ਨਹੀਂ ਹੁੰਦੀ। ਮੁਕੱਦਮਾ ਅੰਜਾਮ ਤੱਕ ਜਾ ਹੀ ਨਹੀਂ ਰਿਹਾ, ਜਿਹੜੀ ਸਭ ਤੋਂ ਵੱਡੀ ਚਿੰਤਾ ਦੀ ਗੱਲ ਹੈ।
ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਆਪਣੇ ਪਰਿਵਾਰ ਸਮੇਤ ਵੋਟ ਪਾਈ। ਉਹਨਾਂ ਕਿਹਾ ਕਿ ਮਾਹੌਲ ਬਹੁਤ ਸੁਖਾਵਾਂ ਹੈ, ਲੋਕ ਆਪਣੇ ਘਰਾਂ ਚੋਂ ਨਿਕਲ ਕੇ ਆਪਣੇ ਮਤਦਾਨ ਦਾ ਇਸਤੇਮਾਲ ਕਰਨ ਲਈ ਪਹੁੰਚੇ ਹੋਏ ਨੇ।
ਵੀ ਇਹ ਜਿਹੜਾ ਆਪਾਂ ਕੰਮ ਕੀਤਾ, ਭਾਵੇਂ ਚਾਹੇ ਬਿਜਲੀ ਦੇ ਅਕੋਰਡਿੰਗ, ਚਾਹੇ ਸ਼ਹੀਦਾਂ ਦੇ ਪਰਿਵਾਰ ਦੇ ਅਕੋਰਡਿੰਗ, ਚਾਹੇ ਕੋਲੇ ਦੀਆਂ ਖਾਨਾਂ ਦੇ ਅਕੋਰਡਿੰਗ, ਚਾਹੇ ਥਰਮਲ ਪਲਾਂਟ ਦੇ ਅਕੋਰਡਿੰਗ, ਜਿਹੜਾ ਕੰਮ ਕੀਤਾ ਉਹ ਕਾਬਿਲੇ ਤਾਰੀਫ ਆ। ਪਰ ਰਿਪੋਰਟ ਕਾਰਡ ਲੋਕਾਂ 'ਚ ਲੈ ਕੇ ਗਏ ਆ। ਜੇ ਲੋਕ ਵੇਖਣਗੇ, ਇੱਕ ਪਾਸੇ ਪਚੱਤਰ ਸਾਲ ਆ, ਇੱਕ ਪਾਸੇ ਦੋ ਸਾਲ ਹੋਏ ਆ, ਜੇ ਦੋਵਾਂ ਸਾਲਾਂ ਦੇ ਵਿੱਚ ਵਿੱਚ ਇੰਨਾ ਕੰਮ ਕੀਤਾ ਆਪਾਂ, ਤੇ ਮੈਨੂੰ ਇੰਨਾ ਪਤਾ ਵੀ ਲੋਕਾਂ ਨੂੰ ਇਹ ਹੈ ਵੀ ਇਹੋ ਪਾਰਟੀ ਹੈ ਜਿਹੜੀ ਕੰਮ ਕਰ ਸਕਦੀ ਹੈ, ਨਹੀਂ ਤੇ ਹੋਰ।
ਪਟਿਆਲਾ ਦੇ ਡਿਪਟੀ ਕਮਿਸ਼ਨਰ ਕਮ ਰਿਟਰਨਿੰਗ ਅਫਸਰ ਸ਼ੌਕਤ ਅਹਿਮਦ ਪਰੇ ਖੁਦ ਫੀਲਖਾਨਾ ਸਕੂਲ ਆਫ ਐਮੀਨੈਂਸ ਦੇ ਮਾਡਲ ਪੋਲਿੰਗ ਸਟੇਸ਼ਨ ਤੇ ਵੋਟਰਾਂ ਨੂੰ ਰੂਹ ਅਫਜ਼ਾ ਪਰੋਸਦੇ ਦਿਖਾਈ ਦਿੱਤੇ, ਜਿਨ੍ਹਾਂ ਖੁਦ ਵੋਟਰਾਂ ਵਿੱਚ ਵਿਚਰਦਿਆਂ ਉਹਨਾਂ ਨੂੰ ਠੰਡਾ ਪਾਣੀ ਪਿਲਾਇਆ। ਇਸ ਦੌਰਾਨ ਆਈਜੀ ਪਟਿਆਲਾ ਹਰਚਰਨ ਸਿੰਘ ਭੁੱਲਰ ਵੀ ਪੁਲਿਸ ਪਾਰਟੀ ਦੇ ਨਾਲ ਖੁਦ ਪੋਲਿੰਗ ਬੂਥਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ ਹੋਏ ਸਨ, ਜਿਨ੍ਹਾਂ ਦਾ ਕਹਿਣਾ ਸੀ ਕਿ ਹੁਣ ਤੱਕ ਸਾਰਾ ਕੁਝ ਅਮਨ ਅਮਾਨ ਨਾਲ ਚੱਲ ਰਿਹਾ ਹੈ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਸ਼ਿਕਾਇਤ ਸਾਹਮਣੇ ਨਹੀਂ ਆਈ ਹੈ।
ਹਰੇਕ ਪੋਲਿੰਗ ਸਟੇਸ਼ਨ ਤੇ ਹਰੇਕ ਅੱਠ ਅੱਠ ਦਸ ਕੰਟਰੋਲਿੰਗ ਸਟੇਸ਼ਨ ਦੇ ਵਿੱਚ ਇੱਕ ਇੱਕ ਪੈਟਰੋਲਿੰਗ ਪਾਰਟੀ ਸਾਡੀ ਲੱਗੀ ਹੋਈ ਹੈ ਤੇ ਬਹੁਤ ਹੀ ਸਮੂਥਲੀ, ਪੀਸਫੁਲੀ ਜਿਹੜਾ ਇਲੈਕਸ਼ਨ ਚੱਲ ਰਿਹਾ। ਕਿਸੇ ਤਰ੍ਹਾਂ ਦੀ ਕੋਈ ਵੀ ਕੋਈ ਸ਼ਿਕਾਇਤ ਨਹੀਂ ਆਈ ਅਜੇ। ਹੁਣ ਤੱਕ ਦੀ ਜਿਹੜੀ ਗਿਆਰਾਂ ਤੋਂ ਬਾਰਾਂ ਪਰਸੈਂਟ ਜਿਹੜੀ ਹੈ ਉਹ ਪੋਲਿੰਗ ਹੋ ਚੁੱਕੀ ਹੈ ਪਟਿਆਲਾ ਡਿਸਟ੍ਰਿਕਟ ਦੇ ਵਿੱਚ। ਓਵਰਆਲ ਸਾਰੀ ਰੇਂਜ ਦੇ ਵਿੱਚ, ਪਟਿਆਲਾ ਰੇਂਜ ਦੇ ਵਿੱਚ ਤਕਰੀਬਨ ਦਸ ਪਰਸੈਂਟ ਜਿਹੜੀ ਹੈ ਪੋਲਿੰਗ ਹੋ ਚੁੱਕੀ ਹੈ।
ਰੂਪਨਗਰ ਤੋਂ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਧੋਆ ਨੂਰਪੁਰ ਬੇਦੀ ਦੇ ਪਿੰਡ ਅਸਮਨਪੁਰ ਬੂਥ ਵਿਖੇ ਆਪਣੀ ਵੋਟ ਪਾਉਣ ਦੇ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ, ਸਾਰਿਆਂ ਨੂੰ ਵੱਧ ਚੜ੍ਹ ਕੇ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਵੋਟ ਪਾਉਣੀ ਚਾਹੀਦੀ ਹੈ। ਇਸ ਮੌਕੇ ਤੇ ਉਹਨਾਂ ਇਹ ਵੀ ਕਿਹਾ ਕਿ ਜਿਸ ਨੂੰ ਉਹ ਵੋਟ ਪਾਉਣਗੇ ਉਹ ਜ਼ਰੂਰ ਜਿੱਤਣਗੇ।
ਲੋਕਤੰਤਰ ਦਾ ਮਹਾਪਰਵ ਹੈ ਤੇ ਦੇਸ਼ ਦੀ ਲੋਕ ਸਭਾ ਦੇ ਲਈ, ਦੇਸ਼ ਦੀ ਕੇਂਦਰੀ ਸਰਕਾਰ ਦੇ ਲਈ ਇਹ ਵੋਟਾਂ ਪੈ ਰਹੀਆਂ। ਮੇਰੀ ਆਪ ਸਭ ਨੂੰ ਅਪੀਲ ਹੈ, ਸਾਰੇ ਨਾਗਰਿਕਾਂ ਨੂੰ, ਪੰਜਾਬ ਦੇ ਹਰ ਇੱਕ ਵਾਸੀ ਨੂੰ ਕਿ ਆਓ ਆਪਣੀ ਵੋਟ ਦਾ ਇਸਤੇਮਾਲ ਕਰੋ, ਤਾਂ ਕਿ ਕਿਉਂਕਿ ਇਸੇ ਤਰੀਕੇ ਨਾਲ ਤੁਸੀਂ ਇੱਕ ਚੰਗੀ ਸਰਕਾਰ ਲੈ ਕੇ ਆ ਸਕਦੇ ਹੋ। ਤੇ ਮੈਂ ਆਪਣਾ ਇਹ ਫਰਜ਼ ਨਿਭਾਇਆ ਤੇ ਤੁਸੀਂ ਵੀ ਆਪਣਾ ਫਰਜ਼ ਨਿਭਾਓ।
ਦੇ ਵਿਧਾਇਕਾ ਨਰਿੰਦਰ ਕੌਰ ਭਰਾਜ ਆਪਣੇ ਜੱਦੀ ਪਿੰਡ ਭਰਾਜ ਵਿਖੇ ਆਪਣੇ ਪਰਿਵਾਰ ਨਾਲ ਵੋਟ ਪਾਉਣ ਲਈ ਪਹੁੰਚੇ। ਇਸ ਦੇ ਨਾਲ ਹੀ ਆਮ ਲੋਕਾਂ ਵਿੱਚ ਵੀ ਵੋਟ ਪਾਉਣ ਨੂੰ ਲੈ ਕੇ ਕਾਫੀ ਉਤਸ਼ਾਹ ਦੇਖਿਆ ਗਿਆ। ਐਮਐਲਏ ਨੇ ਕਿਹਾ ਕਿ ਸਾਰਿਆਂ ਨੂੰ ਵੱਧ ਚੜ੍ਹ ਕੇ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਵੋਟ ਪਾਉਣੀ ਚਾਹੀਦੀ ਹੈ। ਇਸ ਦੇ ਨਾਲ ਹੀ ਕਾਂਗਰਸ ਪਾਰਟੀ ਦੇ ਉਮੀਦਵਾਰ ਅਨੰਦਪੁਰ ਸਾਹਿਬ ਤੋਂ ਵਿਧਾਇਕ ਵਿਜੇਂਦਰ ਸਿੰਗਲਾ ਨੇ ਸੰਗਰੂਰ ਵਿੱਚ ਆ ਕੇ ਆਪਣੀ ਵੋਟ ਦਾ ਭੁਗਤਾਨ ਕੀਤਾ ਤੇ ਨਾਲ ਹੀ ਉਹਨਾਂ ਦੇ ਨਾਲ ਸੁਖਪਾਲ ਸਿੰਘ ਖਹਿਰਾ ਵੀ ਸਨ।
ਅ, ਬਿਲਕੁਲ, ਅੱਜ ਲੋਕਤੰਤਰ ਦਾ ਸਭ ਤੋਂ ਵੱਡਾ ਮੇਲਾ, ਅੱਜ ਦੇਸ਼ ਦੀ ਸਭ ਤੋਂ ਵੱਡੀ ਚੋਣ ਜਿਹੜੀ ਲੋਕ ਸਭਾ ਚੋਣ ਹੋ ਰਹੀ ਹੈ। ਸੋ ਮੈਂ ਆਪਣੇ ਪੂਰੇ ਪਰਿਵਾਰ ਸਮੇਤ ਅੱਜ ਪਿੰਡ ਭਰਾਜ ਦੇ ਵਿੱਚ ਜਿਹੜੀ ਵੋਟ ਪਾਉਣ ਆਈ ਹਾਂ ਔਰ ਪੂਰੇ ਪੰਜਾਬ ਵਾਸੀਆਂ ਨੂੰ ਅੱਜ ਜਿਹੜੇ ਗੇਟ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਸਾਰੇ ਵੱਧ ਤੋਂ ਵੱਧ ਜਿਹੜੀ ਵੋਟ ਆ ਉਹ ਜਿਹੜੀ ਪਾ ਕੇ ਆਓ, ਤਾਂ ਹੀ ਅਸੀਂ ਆਪਣੇ ਸੰਵਿਧਾਨ ਦੀ ਜਿਹੜੀ ਸਹੀ ਫਰਜ਼ ਆ, ਜਿਹੜਾ ਆਪਣਾ ਇੱਕ ਨਾਗਰਿਕ ਹੋਣ ਦਾ, ਜਿਹੜਾ ਵੋਟਰ ਹੋਣ ਦਾ ਫਰਜ਼ ਨਿਭਾ ਸਕਦੇ ਹਾਂ।
ਮੋਰਿੰਡਾ ਵਿਖੇ ਵੀ ਲੋਕਾਂ ਵੱਲੋਂ ਵੱਧ ਚੜ੍ਹ ਕੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ। ਲੋਕ ਸਖਤ ਧੁੱਪ ਦੇ ਬਾਵਜੂਦ ਵੀ ਵੋਟ ਪਾਉਣ ਲਈ ਉਤਸ਼ਾਹਿਤ ਦੇਖੇ ਗਏ। ਹਾਲਾਂਕਿ ਪ੍ਰਸ਼ਾਸਨ ਵੱਲੋਂ ਛਾਂ ਤੇ ਪਾਣੀ ਦੇ ਬੰਦੋਬਸਤ ਵੀ ਕੀਤੇ ਗਏ ਸਨ, ਪਰ ਫਿਰ ਵੀ ਲੋਕ ਗਰਮੀ ਦੇ ਵਿੱਚ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਨਜ਼ਰ ਆਏ। ਲੋਕ ਸਭਾ ਹਲਕਾ ਸੰਗਰੂਰ ਦੇ ਅਧੀਨ ਪੈਂਦੇ ਪਿੰਡ ਧਨੌਲਾ 'ਚ ਹੁਣ ਤੱਕ ਪੱਚੀ ਤੋਂ ਤੀਹ ਫੀਸਦੀ ਵੋਟ ਪੋਲ ਹੋਈ ਹੈ। ਲੋਕਾਂ ਵਿੱਚ ਗਰਮੀ ਕਾਰਨ ਘਰੋਂ ਨਿਕਲਣ 'ਚ ਦਿੱਕਤ ਆ ਰਹੀ ਹੈ, ਪਰ ਪ੍ਰਸ਼ਾਸਨ ਵੱਲੋਂ ਗਰਮੀ ਨੂੰ ਮੁੱਖ ਰੱਖਦਿਆਂ ਠੰਡੇ ਮਿੱਠੇ ਪਾਣੀ ਦੀ ਛਬੀਲ ਪਿਲਾਈ ਜਾ ਰਹੀ ਹੈ। ਹਰੇਕ ਬੂਥ ਅੰਦਰ ਕੂਲਰ, ਪਾਣੀ, ਛਾਂ ਆਦਿ ਦਾ ਵੀ ਪ੍ਰਬੰਧ ਕੀਤਾ ਗਿਆ।
ਅ, ਸਰ ਮੈਂ ਆਸ਼ਾ ਵਰਕਰ ਹਸਪੀਟਲ ਤੋਂ ਜੀ। ਇਹ ਸਰ ਇਸ ਕਰਕੇ ਗਰਮੀ ਕਰਕੇ ਨਾ ਕਿਸੇ ਨੂੰ ਚੱਕਰ ਵਗੈਰਾ ਆਉਂਦਾ, ਉਹ ਅਸੀਂ ਓ ਆਰ ਐਸ ਘੋਲ ਬਣਾਇਆ ਹੋਇਆ ਜੀ, ਉਹ ਪਿਆਉਣ ਵਾਸਤੇ ਜੀ।
ਕਿੰਨੇ ਕੁ ਜਿਹੜੇ ਹੈਗੇ ਆ ਹੁਣ ਤੱਕ ਤੁਸੀਂ ਦੇ ਚੁੱਕੇ ਹੋ ਲੋਕਾਂ ਨੂੰ ਤੇ ਕਿਸ ਤਰ੍ਹਾਂ ਜਿਹੜੇ ਹੈਗੇ ਆ ਲੋਕ ਤੁਹਾਡਾ ਮਦਦ ਲੈ ਰਹੇ ਨੇ?
ਹਾਂਜੀ, ਬਹੁਤ ਮਤਲਬ ਕਿ ਜਿਵੇਂ ਗਰਮੀ ਬਹੁਤ ਜ਼ਿਆਦਾ, ਕਿਸੇ ਨੂੰ ਚੱਕਰ ਵਗੈਰਾ ਆਉਂਦਾ ਹਨਾ, ਉਹ ਪੀ ਰਹੇ ਨੇ ਜੀ।
ਉਧਰ ਲੋਕ ਸਭਾ ਹਲਕਾ ਫਿਰੋਜ਼ਪੁਰ ਵਿੱਚ ਵੀ ਵੋਟਰਾਂ ਵੱਲੋਂ ਵੱਧ ਚੜ੍ਹ ਕੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ। ਨੌਜਵਾਨ ਵੋਟਰਾਂ ਵਿੱਚ ਵੋਟ ਪਾਉਣ ਨੂੰ ਲੈ ਕੇ ਕਾਫੀ ਉਤਸ਼ਾਹ ਨਜ਼ਰ ਆਇਆ। ਇਸ ਦੌਰਾਨ ਬਸਪਾ ਦੀ ਟਿਕਟ ਤੋਂ ਚੋਣ ਲੜ ਰਹੇ ਉਮੀਦਵਾਰ ਸੁਰਿੰਦਰ ਸਿੰਘ ਕੰਬੋਜ ਵੱਲੋਂ ਵਿਧਾਨ ਸਭਾ ਹਲਕਾ ਗੁਰਹਰਸਹਾਏ ਅਧੀਨ ਆਉਂਦੇ ਪਿੰਡ ਜੀਵਾਂ ਰਾਈ ਵਿਖੇ ਵੋਟ ਪਾਉਣ ਸਮੇਂ ਵੋਟ ਪੋਲ ਕਰਦਿਆਂ ਦੀ ਵੀਡੀਓ ਬਣਾਉਣ ਤੇ ਉਸ ਨੂੰ ਜਨਤਕ ਕਰਨ ਦੇ ਦੋਸ਼ ਹੇਠ ਥਾਣਾ ਗੁਰੂ ਹਰਸਹਾਏ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਰਿਟਰਨਿੰਗ ਅਫਸਰ ਲੋਕ ਸਭਾ ਹਲਕਾ ਫਿਰੋਜ਼ਪੁਰ ਕਮ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਨੇ ਦੱਸਿਆ ਕਿ ਸੋਸ਼ਲ ਮੀਡੀਆ ਰਾਹੀਂ ਉਹਨਾਂ ਦੇ ਧਿਆਨ ਚ ਆਇਆ, ਜਿਸ ਤੇ ਤੁਰੰਤ ਐਕਸ਼ਨ ਲੈਂਦਿਆਂ ਥਾਣਾ ਗੁਰੂ ਹਰਸਹਾਏ ਵਿਖੇ ਮਾਮਲਾ ਦਰਜ ਕੀਤਾ ਗਿਆ।
ਫਿਰੋਜ਼ਪੁਰ ਵਿਖੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸ਼੍ਰੀ ਸੁਰਿੰਦਰ ਕੰਬੋਜ ਜੀ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ, ਕਿਉਂਕਿ ਉਹਨਾਂ ਨੇ ਜਦੋਂ ਵੋਟ ਪਾਉਣ ਗਏ ਤਾਂ ਉਹਦੀ ਵੀਡੀਓ ਬਣਾਈ ਤੇ ਵੋਟ ਪਾਉਂਦੇ ਹੋਏ ਵੀਡੀਓ ਬਣਾ ਕੇ ਉਹ ਜਨਤਕ ਕੀਤਾ, ਜਿਹੜਾ ਕਿ ਕਾਨੂੰਨ ਮੁਤਾਬਿਕ ਗਲਤ ਹੈ ਤੇ ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਤੇ ਆਈ ਪੀ ਸੀ ਦੇ ਤਹਿਤ ਅਸੀਂ ਅਠਾਨਵੇਂ ਨੰਬਰ ਐਫ ਆਈ ਆਰ ਗੁਰੂ ਸਾਹਿਬ ਵਿਖੇ ਅਸੀਂ ਦਰਜ ਕੀਤੀ ਹੈ। ਤੇ ਬਾਕੀ ਸਾਰੇ ਉਮੀਦਵਾਰਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਕੋਈ ਵੀ ਅਜਿਹਾ ਉਹ ਕਾਰਨ ਨਾ ਕਰਨ ਜਿਹਦੇ ਨਾਲ ਸੰਵਿਧਾਨ ਦੀ, ਸਾਡੇ ਕਾਨੂੰਨ ਦੀ ਉਲੰਘਣਾ ਹੋਵੇ।
ਇਸ ਦੇ ਨਾਲ ਹੀ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਕੁਲਵੰਤ ਸਿੰਘ ਮਹਿਤੋ ਵੱਲੋਂ ਮੰਡੀ ਗੋਬਿੰਦਗੜ੍ਹ ਵਿਖੇ ਆਪਣੇ ਪਰਿਵਾਰ ਸਮੇਤ ਆਪਣੇ ਵੋਟ ਦਾ ਭੁਗਤਾਨ ਕੀਤਾ ਗਿਆ। ਇਸ ਮੌਕੇ ਤੇ ਉਮੀਦਵਾਰ ਕੁਲਵੰਤ ਸਿੰਘ ਮਹਿਤੋ ਨੇ ਵੋਟਰਾਂ ਨੂੰ ਅਪੀਲ ਕਰਦੇ ਕਿਹਾ ਕਿ ਉਹ ਵੱਧ ਤੋਂ ਵੱਧ ਗਿਣਤੀ ਵਿੱਚ ਆਪਣੇ ਆਪਣੇ ਪੋਲਿੰਗ ਬੂਥਾਂ ਤੇ ਪਹੁੰਚ ਕੇ ਵੋਟ ਦੀ ਵਰਤੋਂ ਕਰੋ ਤਾਂ ਜੋ ਆਪਣੇ ਮਨਪਸੰਦ ਦਾ ਸੰਸਦ ਮੈਂਬਰ ਚੁਣ ਸਕਣ। ਇਸ ਦੇ ਨਾਲ ਹੀ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਵੱਲੋਂ ਰਾਏਕੋਟ ਸ਼ਹਿਰ ਵਿਖੇ ਆਪਣੀ ਵੋਟ ਆਪਣੇ ਪਰਿਵਾਰ ਸਮੇਤ ਪੋਲ ਕੀਤੀ ਗਈ। ਇਸ ਮੌਕੇ ਤੇ ਡਾਕਟਰ ਅਮਰ ਸਿੰਘ ਨੇ ਵੋਟਰਾਂ ਨੂੰ ਅਪੀਲ ਕਰਦੇ ਕਿਹਾ ਕਿ ਉਹ ਵੱਧ ਤੋਂ ਵੱਧ ਗਿਣਤੀ ਵਿੱਚ ਆਪਣੇ ਆਪਣੇ ਪੋਲਿੰਗ ਬੂਥਾਂ ਤੇ ਪਹੁੰਚ ਕੇ ਵੋਟ ਦਾ ਮਤਦਾਨ ਕਰੋ। ਕਪੂਰਥਲਾ ਵਿੱਚ ਲੋਕਾਂ ਨੂੰ ਵਾਤਾਵਰਣ ਨਾਲ ਜੁੜਨ ਦਾ ਸੁਨੇਹਾ ਦੇਣ ਹਿੱਤ ਗ੍ਰੀਨ ਬੂਥ ਬਣਾਇਆ ਗਿਆ। ਇਸ ਈਕੋ ਫ੍ਰੈਂਡਲੀ ਬੂਥ ਦੇ ਰਾਹੀਂ ਵੋਟਰਾਂ ਨੂੰ ਵਾਤਾਵਰਣ ਦੇ ਨਾਲ ਹਰਿਆ ਭਰਿਆ ਰੱਖਣ ਦਾ ਸੁਨੇਹਾ ਦਿੱਤਾ ਜਾ ਰਿਹਾ, ਜਿੱਥੇ ਕਿਸੇ ਵੀ ਤਰ੍ਹਾਂ ਦੀ ਪਲਾਸਟਿਕ ਦੀ ਵਰਤੋਂ ਨਹੀਂ ਕੀਤੀ ਗਈ। ਹਰੇਕ ਵੋਟਰ ਨੂੰ ਆਪਣੀ ਵੋਟ ਪਾਉਣ ਤੋਂ ਬਾਅਦ ਇੱਕ ਬੂਟਾ ਵੀ ਦਿੱਤਾ ਜਾ ਰਿਹਾ।
ਟਰੀ ਪਲਾਂਟੇਸ਼ਨ ਕਰੋ, ਠੀਕ ਹੈ ਜੀ। ਜਿੰਨੀ ਵੱਧ ਤੋਂ ਵੱਧ ਕਰ ਸਕਦੇ ਹੋ ਉਨੀ ਟਰੀ ਪਲਾਂਟੇਸ਼ਨ ਕਰੋ, ਠੀਕ ਹੈ। ਉਹਨਾਂ ਫਰਕ ਪਊਗਾ ਮੌਸਮ ਨੂੰ ਵੀ, ਬਾਰਿਸ਼ ਦਾ ਵੀ ਇਹਦਾ ਇਫੈਕਟ ਬਹੁਤ ਹੁੰਦਾ ਵਾ। ਵੱਧ ਤੋਂ ਵੱਧ ਆਪਣੇ ਟਰੀ ਲਗਾਓ।
ਇੱਕ ਵੋਟਰ ਜਦੋਂ ਘਰੋਂ ਚੱਲਦਾ ਹੈ ਤਾਂ ਸੋਚਦਾ ਹੈ ਕਿ ਵੋਟ ਪਾ ਕੇ ਆਉਣੀ ਹੈ, ਲੇਕਿਨ ਅੱਗੇ ਉਹਨੂੰ ਇਸ ਤਰ੍ਹਾਂ ਦਾ ਸੁਨੇਹਾ ਮਿਲਦਾ ਹੈ, ਕਿਹੋ ਜਿਹਾ ਫੀਲ ਕਿਹੋ ਜਿਹਾ ਹੁੰਦਾ ਹੈ, ਮਹਿਸੂਸ ਕਿਹੋ ਜਿਹਾ ਹੁੰਦਾ?
ਬਹੁਤ ਅੱਛਾ ਫੀਲ ਹੁੰਦਾ।
ਜਿਵੇਂ ਕਿ ਤੁਸੀਂ ਅਗਰ ਅੰਦਰ ਜਾ ਕੇ ਦੇਖੋ, ਅਸੀਂ ਜਿਹੜੀ ਡੈਕੋਰੇਸ਼ਨ ਵੀ ਕੀਤੀ ਹੈ, ਉਹ ਜਿਹੜੇ ਲੀਵਸ ਜਿਹੜੇ ਪੇੜਾਂ ਤੋਂ ਡਿੱਗ ਜਾਂਦੇ ਆ, ਉਹ ਅਸੀਂ ਇਕੱਠੇ ਕਰਵਾਏ। ਉਹਦੇ ਤੋਂ ਹੀ ਅਸੀਂ ਪਿੱਛੇ ਉਹਦੀ ਬੈਕਡ੍ਰੌਪ 'ਚ ਡੈਕੋਰੇਸ਼ਨ ਕੀਤੀ ਹੈ। ਪੀਣ ਦੇ ਪਾਣੀ ਦਾ ਇੰਤਜ਼ਾਮ ਵੀ ਉਹ ਨੈਚੁਰਲ ਜਿਹੜਾ ਜਿਹੜੇ ਪੁਰਾਣੇ ਜ਼ਮਾਨੇ 'ਚ ਅਸੀਂ ਮਟਕੇ ਯੂਜ਼ ਕਰਦੇ ਹਾਂ, ਜੋ ਕਿ ਇੱਕ ਨੈਚੁਰਲ ਫ੍ਰਿਜ ਹੈ, ਉਹੀ ਅਸੀਂ ਯੂਜ਼ ਕੀਤਾ ਹੈ। ਪੀਣ ਦੇ ਗਲਾਸਿਸ ਵੀ ਅਸੀਂ ਉਹਦੇ ਮਿੱਟੀ ਦੇ ਹੀ ਯੂਜ਼ ਕੀਤੇ ਹੈ। ਉੱਥੇ ਬੈਂਬੂ ਸਟਿਕਸ ਨਾਲ ਬਣਿਆ ਹੋਇਆ ਟੇਬਲ ਲੱਗਿਆ ਹੋਇਆ। So everything whatever we have used for decoration is fresh.
ਲੋਕ ਸਭਾ ਚੋਣਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਜ਼ਿਲ੍ਹਾ ਚੋਣ ਅਫਸਰ ਵੱਲੋਂ ਅੰਮ੍ਰਿਤਸਰ ਵਿੱਚ ਸੁਪਰ ਮਾਡਲ ਪੋਲਿੰਗ ਬੂਥ ਤਿਆਰ ਕੀਤਾ ਗਿਆ, ਜਿਸ ਤੇ ਆਮ ਲੋਕਾਂ ਨੂੰ ਵੋਟ ਪਾਉਣ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਸੀ। ਵੱਡੀ ਗਿਣਤੀ ਵਿੱਚ ਲੋਕ ਇਸ ਪੋਲਿੰਗ ਸਟੇਸ਼ਨ ਦੇ ਉੱਪਰ ਆਪਣੀ ਵੋਟ ਦਾ ਇਸਤੇਮਾਲ ਕਰਨ ਪਹੁੰਚੇ। ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਦੀ ਅਸਿਸਟੈਂਟ ਕਮਿਸ਼ਨਰ ਨੇ ਦੱਸਿਆ ਹੈ ਕਿ ਇਹ super model polling station Amritsar ਦੇ ਭਵਨ ਐਸਐਲ ਪਬਲਿਕ ਸਕੂਲ ਵਿੱਚ ਤਿਆਰ ਕੀਤਾ ਗਿਆ, ਜਿਸ ਵਿੱਚ ਪਹਿਲਾਂ ਵੋਟਰ ਦਾ ਸਵਾਗਤ ਢੋਲ ਵਜਾ ਕੇ ਕੀਤਾ ਜਾ ਰਿਹਾ ਹੈ ਤੇ ਬਾਅਦ ਵਿੱਚ ਉਸ ਨੂੰ ਪੀਣ ਲਈ ਪਾਣੀ ਦਿੱਤਾ ਜਾਏਗਾ, ਤਾਂ ਫਿਰ ਉਹ ਆਪਣੀ ਵੋਟ ਦਾ ਇਸਤੇਮਾਲ ਕਰਕੇ ਵਿਰਾਸਤ ਨੂੰ ਦਰਸਾਉਂਦੇ ਸਟਾਲ ਵੀ ਦੇਖ ਸਕੇਗਾ। ਉੱਥੇ ਹੀ ਅਸਿਸਟੈਂਟ ਕਮਿਸ਼ਨਰ ਵੱਲੋਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਉਹ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਮੈਂ ਨੇਲ ਆਰਟ ਕਰਵਾ ਰਹੀ ਹਾਂ। ਜਸਟ ਆਫਟਰ ਮੈਂ ਆਪਣੀ ਵੋਟ ਕਾਸਟ ਕਰਨ ਦੇ ਬਾਅਦ ਸਾਨੂੰ ਗਾਈਡੈਂਸ ਮਿਲੀ ਕਿ ਇਸ ਤਰਫ ਇਸ ਤਰ੍ਹਾਂ ਦੇ ਬੂਥ ਬਣੇ ਹੋਏ ਨੇ, ਜਿਹਦੇ ਵਿੱਚ ਟੈਟੂ ਕਾਰਨਰ ਹੈ, ਨੇਲ ਆਰਟ ਕਾਰਨਰ ਹੈ, ਇਨਫੈਕਟ ਮੀਲਸ ਦਾ ਵੀ ਅਰੇਂਜਮੈਂਟ ਹੈ। This is a very interesting and one of its kind experience we are having right now.
ਅੱਜ ਮੈਂ ਵੋਟ ਪਾਉਣ ਆਈ ਹਾਂ ਪੋਲਿੰਗ ਬੂਥ 'ਤੇ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ। ਵੋਟ ਪਾਇਆ, ਉਹਦੇ ਬਾਅਦ ਉਹਨਾਂ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਇਸ ਸਾਈਡ ਆਓ ਅਤੇ ਇੱਧਰ ਆ ਕੇ ਅਸੀਂ ਦੇਖਿਆ ਤਾਂ ਬਹੁਤ ਹੀ ਵਧੀਆ ਚੀਜ਼ ਹੈ। ਇੱਥੇ ਉਹਨਾਂ ਨੇ nail art, tattoo art, tattoo ਵਗੈਰਾ ਸਭ ਕੁਛ ਲਗਾਇਆ। ਖਾਣ ਪੀਣ ਦਾ ਫਰੀ ਪ੍ਰੋਗਰਾਮ ਹੈ ਅਤੇ ਬਹੁਤ ਵਧੀਆ ਅਰੇਂਜਮੈਂਟ ਲੱਗਿਆ। ਫਸਟ ਟਾਈਮ ਲਾਈਫ 'ਚ ਇਹ ਚੀਜ਼ ਦੇਖਣ ਨੂੰ ਮਿਲੀ ਹੈ। ਵੈਸੇ ਕਦੀ ਵੀ ਅਸੀਂ ਜਿੰਨੀ ਵਾਰੀ ਵੀ ਵੋਟ ਪਾਇਆ, ਕਦੀ ਇਹ ਚੀਜ਼ ਨਹੀਂ ਦੇਖੀ ਹੈ, ਤਾਂ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤੇ ਇੱਕ ਸੌ ਬਾਨਵੇਂ ਬੂਥ ਨੰਬਰ ਇੱਥੇ ਵੋਟ ਕਾਸਟ ਹੋ ਰਹੀਆਂ ਨੇ ਤੇ ਇਹਦਾ ਮੇਨ ਮਕਸਦ ਇਹ ਹੈ ਕਿ ਆਪਾਂ ਵੋਟਰਾਂ ਨੂੰ ਉਤਸ਼ਾਹਿਤ ਕਰੀਏ ਕਿ ਉਹ ਵੋਟ ਪਾਉਣ ਆਉਣ। ਤੁਹਾਨੂੰ ਪਤਾ ਹੈ ਕਿ ਅਰਬਨ ਏਰੀਆ 'ਚ ਅਰਬਨ ਐਪਥੀ ਦੇ ਚੱਲਦੇ ਵੋਟਰ ਟਰਨਆਊਟ ਘੱਟ ਹੋ ਰਿਹਾ ਹੈ। ਰੂਰਲ ਏਰੀਆ 'ਚ ਫਿਰ ਵੀ ਲੋਕ ਜਾਂਦੇ ਨੇ ਵੋਟਰ ਵੋਟਾਂ ਪਾਉਣ, ਤਾਂ ਉਹਨਾਂ ਲੋਕਾਂ ਨੂੰ ਆਪਾਂ ਬੁਲਾਉਣ ਲਈ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਸਟਾਲਸ ਲਗਾਈਆਂ ਨੇ। ਤੁਸੀਂ ਦੋ ਦੇਖ ਸਕਦੇ ਹੋ ਕਿ ਆਪਾਂ welcome drinks provide ਕਰ ਰਹੇ ਹਾਂ। ਗਰਮੀ ਬਹੁਤ ਹੈ ਤਾਂ ਲੋਕ ਆਉਣਾ ਨਹੀਂ ਚਾਹੁੰਦੇ, ਤਾਂ ਗਰਮੀ ਨੂੰ ਉਹ ਕਰਨ ਲਈ ਇੱਥੇ ਪਾਣੀ ਆਪਾਂ ਪਾਣੀ ਦਾ ਪ੍ਰਬੰਧ ਕੀਤਾ ਹੋਇਆ, ਡਰਿੰਕਸ ਦਾ ਪ੍ਰਬੰਧ ਕੀਤਾ ਹੋਇਆ। ਖਾਣ ਪੀਣ ਲਈ ਆਪਾਂ ਅੰਦਰ ਬਹੁਤ ਸਾਰੀਆਂ ਸਟਾਲਾਂ ਲਗਾਈਆਂ ਹੋਈਆਂ ਨੇ। ਫੀਮੇਲ ਵੋਟਰਸ ਨੂੰ ਅਗਰ ਇਨਕਰੇਜ ਕਰਨ ਲਈ ਅਸੀਂ ਨੇਲ ਪੇਂਟ ਦੀ ਇੱਥੇ ਸਟਾਲ ਲਗਾਈ ਹੈ, ਉੱਥੇ ਉਹ ਨੇਲ ਪੇਂਟ ਕਰਵਾ ਰਹੇ ਨੇ। ਕਲਚਰਲ ਪ੍ਰੋਗਰਾਮ ਚੱਲ ਰਿਹਾ ਹੈ। ਇਹ ਸਭ ਦਾ ਮੇਨ ਪਰਪਸ ਇਹ ਹੈ ਕਿ ਆਪਣਾ ਜਿਹੜਾ right to exercise the vote, voting right ਹੈ, ਉਹ ਆਪਾਂ ਕਰੀਏ।
ਅੱਜ ਪੰਜਾਬ ਭਰ ਵਿੱਚ ਚੱਲ ਰਹੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ, ਜਿਸ ਦੌਰਾਨ ਵੋਟਰਾਂ ਸਪੋਰਟਰਾਂ ਨੇ ਆਪੋ ਆਪਣੀ ਰਾਏ ਪੇਸ਼ ਕੀਤੀ। ਇਸੇ ਦੇ ਚੱਲਦੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਨੇ ਦਾਅਵਾ ਕੀਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਵਾਲੀ ਸੀਟ ਤੇ ਇੱਕ ਲੱਖ ਵੱਡੀ ਲੀਡ ਨਾਲ ਜਿੱਤ ਦਰਜ ਕਰਨਗੇ ਤੇ ਜਨਤਾ ਦੇ ਹੱਕਾਂ ਨੂੰ ਹਾਈ ਕਮਾਂਡ ਤੱਕ ਪਹੁੰਚਾਉਣਗੇ।
ਔਰ ਇੰਨਾ ਉਤਸ਼ਾਹ ਹੈ ਸੰਗਤ ਵਿੱਚ, ਨੌਜਵਾਨਾਂ ਵਿੱਚ ਵਿਸ਼ੇਸ਼ ਤੌਰ ਤੇ। ਔਰ ਮੈਨੂੰ ਲੱਗਦਾ ਹੈ ਕਿ ਜਿੰਨਾ ਵੱਡਾ ਉਤਸ਼ਾਹ, ਜਿੰਨੇ ਵੱਡੇ ਉਹ ਰੋਡ ਸ਼ੋਅ ਨਿਕਲੇ ਆ ਜਾਂ ਜਿੰਨੇ ਵੱਡੇ ਲੋਕਾਂ ਨੇ ਹੰਗਾਰਾ ਦਿੱਤਾ ਹੈ, ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਲੱਖ ਵੋਟ ਤੋਂ ਉੱਪਰ ਉੱਪਰ ਜਿੱਤਣਗੇ ਇਸ ਹਲਕੇ ਵਿੱਚੋਂ। ਕਹਿਣ ਨੂੰ ਤਾਂ ਭਾਵੇਂ ਮੈਂ ਜਿੰਨਾ ਮਰਜ਼ੀ ਕਹਿ ਸਕਦਾ, ਪਰ ਜਿੱਤ ਜਿਹੜੀ ਇੱਥੋਂ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਊਗੀ।
ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਪਿੰਡ ਭਗਵਾਨਪੁਰ ਵਿਖੇ ਪੈ ਰਹੀਆਂ ਵੋਟਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਉਪ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਅਮਨ ਸ਼ਾਂਤੀ ਲਈ ਗੈਂਗਸਟਰਾਂ ਦਾ ਖਾਤਮਾ ਬੇਹੱਦ ਜ਼ਰੂਰੀ। ਉਹਨੇ ਕਿਹਾ ਕਿ ਭਾਜਪਾ ਤੇ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਗੈਂਗਸਟਰ ਜੱਗੂ ਭਗਵਾਨਪੁਰੀਏ ਵੱਲੋਂ ਜੇਲ੍ਹਾਂ ਤੋਂ ਵੀਡੀਓ ਕਾਲ ਦੇ ਰਾਹੀਂ ਲੋਕਾਂ ਨੂੰ ਧਮਕਾਇਆ ਜਾ ਰਿਹਾ ਹੈ।
ਮੈਂ ਜਾ ਕੇ ਆਇਆ ਵੀਲੇ ਤੇ ਜੇ ਉੱਥੇ ਬੜੀ ਤਰੀਕੇ ਦੇ ਨਾਲ ਵੋਟਾਂ ਪੈ ਰਹੀਆਂ, ਭੋਲੇ ਕੇ ਜਾ ਕੇ ਆਏ। ਕਾਂਗਰਸ ਜਿੱਤੇਗੀ ਔਰ ਬੜੇ ਮਾਰਜਨ ਨਾਲ ਜਿੱਤੇਗੀ।
ਸਰ, ਭਗਵਾਨਪੁਰ ਦੀ ਗੱਲ ਕਰੀਏ, ਤੁਸੀਂ ਕਹਿ ਰਹੇ ਜਿਵੇਂ ਫੋਰਸ ਨੂੰ ਕਿ ਜੇ ਇਹ ਪਿੰਡ ਕਵਰ ਕਰ ਲਿਆ, ਸਮਝ ਲਓ ਅਸੀਂ ਗੈਂਗਸਟਰ ਪੰਜਾਬ
ਜਿੱਥੇ ਜਿੱਥੇ ਵੀ ਗੈਂਗਸਟਰ ਕਿਤੇ ਹੈਗੇ ਨੇ, ਉਹਨਾਂ 'ਚ ਲੋਕਾਂ ਨੂੰ ਉਹਦਾ ਡਰ ਕੱਢਣਾ ਪਏਗਾ। ਪੰਜਾਬ ਪੁਲਿਸ ਤੇ ਪੰਜਾਬ ਦੇ ਲੋਕਾਂ ਨੇ ਜਿਹੜਾ ਅੱਤਵਾਦ ਖਤਮ ਕੀਤਾ ਸੀ, ਉਹਦੇ ਵਧਾਈ ਦੇ ਪਾਤਰ ਨੇ, ਤੇ ਇਸੇ ਤਰ੍ਹਾਂ ਹੀ ਹੁਣ ਜਿਹੜੇ ਗੈਂਗਸਟਰ ਹੈ ਇਹ ਖਤਮ, ਇਹਨਾਂ ਦਾ ਕਬਜ਼ਾ, ਇਹਨਾਂ ਦੇ ਉੱਤੇ ਕੰਟਰੋਲ ਕਰਾਂਗੇ ਤੇ ਇਹਨੂੰ ਕੀਤਾ ਜਾਏਗਾ। ਭਗਵਾਨਪੁਰ ਪਿੰਡ ਬੜਾ ਵਧੀਆ ਪਿੰਡ ਹੈ। ਇੱਕ ਬੰਦੇ ਨੇ ਪਿੰਡ ਨੇ ਜਿਹੜੀ ਜਿਹੜੇ ਪਿੰਡ ਦਾ ਨਾਮ ਬਦਨਾਮੀ ਆ, ਉਹ ਪਿੰਡ ਦੀ ਨਹੀਂ ਹੋਣੀ ਚਾਹੀਦੀ ਔਰ ਪਿੰਡ ਵਧੀਆ ਪੀਸਫੁਲੀ ਔਰ ਚੰਗੇ ਤਰੀਕੇ ਨਾਲ ਚੱਲੇਗਾ।
ਫਰੀਦਕੋਟ ਵਿਖੇ ਜਿੱਥੇ ਆਮ ਲੋਕਾਂ ਨੂੰ ਮੌਸਮ ਤੋਂ ਰਾਹਤ ਮਿਲੀ ਹੈ, ਉੱਥੇ ਹੀ ਧੂੜ ਭਰੀ ਹਨੇਰੀ ਤੇ ਬੂੰਦਾਬਾਂਦੀ ਕਾਰਨ ਲੋਕਾਂ ਨੂੰ ਵੋਟ ਪਾਉਣ ਲਈ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪਏਗਾ। ਜਿੱਥੇ ਆਮ ਲੋਕਾਂ ਨੂੰ ਇਹ ਲੱਗਦਾ ਸੀ ਕਿ ਗਰਮੀ ਕਾਰਨ ਲੋਕ ਵੋਟ ਪਾਉਣ ਨਹੀਂ ਜਾਣਗੇ, ਉੱਥੇ ਹੀ ਮੌਸਮ ਦਾ ਮਿਜਾਜ਼ ਬਦਲਣ ਤੋਂ ਬਾਅਦ ਲੋਕ ਘਰਾਂ ਦੇ ਵਿੱਚੋਂ ਵੋਟ ਪਾਉਣ ਲਈ ਜ਼ਰੂਰ ਨਿਕਲ ਸਕਦੇ ਨੇ। ਅੰਮ੍ਰਿਤਸਰ ਦੇ ਪਿੰਡ ਲੱਖੂਵਾਲ ਵਿਖੇ ਵੋਟਾਂ ਤੋਂ ਕੁਝ ਘੰਟੇ ਪਹਿਲਾਂ ਚੋਣ ਜ਼ਾਬਤੇ ਦੌਰਾਨ ਕਤਲ ਦੀ ਘਟਨਾ ਵਾਪਰੀ ਹੈ, ਜਿੱਥੇ ਦੋ ਮੋਟਰਸਾਈਕਲਾਂ ਤੇ ਆਏ ਨਕਾਬਪੋਸ਼ਾਂ ਨੇ ਗੋਲੀਬਾਰੀ ਕਰਕੇ ਆਪ ਆਗੂ ਦੀਪਿੰਦਰ ਸਿੰਘ ਉਰਫ ਦੀਪੂ ਲੱਖੂਵਾਲੀਆ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਦੋਂ ਕਿ ਇਸ ਗੋਲੀकांਡ 'ਚ ਚਾਰ ਹੋਰ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਮੋਟਰਸਾਈਕਲ ਸਵਾਰ ਹਮਲਾਵਰ ਗੋਲੀਬਾਰੀ ਕਰਨ ਉਪਰੰਤ ਮੌਕੇ ਤੋਂ ਫਰਾਰ ਹੋ ਗਏ। ਇਸ ਤੋਂ ਬਾਅਦ ਅੱਜ ਪਿੰਡ ਦੇ ਕੁਝ ਲੋਕਾਂ ਵੱਲੋਂ ਲੋਕ ਸਭਾ ਚੋਣਾਂ ਦਾ ਬਾਈਕਾਟ ਕਰ ਦਿੱਤਾ ਗਿਆ ਹੈ। ਪਿੰਡ ਦੇ ਸਰਪੰਚ ਜਗਤਾਰ ਸਿੰਘ ਲੱਖੂਵਾਲ ਨੇ ਦੱਸਿਆ ਹੈ ਕਿ ਦੀਪਿੰਦਰ ਸਿੰਘ ਦੀ ਮੌਤ ਤੇ ਅਫਸੋਸ ਦੇ ਵਿੱਚ ਉਹਨਾਂ ਨੇ ਵੋਟਾਂ ਨਾ ਪਾਉਣ ਦਾ ਫੈਸਲਾ ਕੀਤਾ ਹੈ। ਨਾਲ ਹੀ ਪਿੰਡ ਵਿੱਚ ਅਨਾਉਂਸਮੈਂਟ ਵੀ ਕੀਤੀ ਗਈ ਕਿ ਪਿੰਡ ਵਾਸੀ ਚੋਣਾਂ ਦਾ ਬਾਈਕਾਟ।
ਪਿੰਡ ਦੇ ਵਿੱਚ ਤਕਰੀਬਨ ਸਵਾ ਅੱਠ, ਸਾਢੇ ਅੱਠ ਦੇ ਕਰੀਬ ਮੋਟਰਸਾਈਕਲ ਤੇ ਲੜਕੇ ਆਏ ਤੇ ਦੀਪਿੰਦਰ ਇੱਥੇ ਬੈਠੇ ਸੀ, ਆਪਣੇ ਹੋਰ ਸਾਥੀਆਂ ਨਾਲ ਇਹਨਾਂ ਨੂੰ ਗੋਲੀਆਂ ਮਾਰੀਆਂ, ਇਹਨਾਂ ਦੀਪਿੰਦਰ ਦੀ ਡੈਥ ਹੋ ਜਾਂਦੀ ਹੈ ਤੇ ਚਾਰ ਹੋਰ ਜ਼ਖਮੀ ਹੁੰਦੇ ਆ ਜੀ। ਉਹਨਾਂ ਜ਼ੇਰੇ ਇਲਾਜ ਆ ਹਸਪੀਟਲ 'ਚ ਤੇ ਅਸੀਂ ਕੇਸ ਹੁਣ ਇਹਦਾ ਐਫ ਆਈ ਆਰ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰਤੀ ਆ। ਛੇਤੀ ਮੁਲਜ਼ਮਾਂ ਨੂੰ ਲੱਭਾਂਗੇ ਵੀ ਔਰ ਉਹਨਾਂ ਦੇ ਕਾਨੂੰਨ ਅਨੁਸਾਰ ਉਹਨਾਂ ਦੇ ਬਣਦੇ ਅੰਜਾਮ ਤੱਕ ਵੀ ਪਹੁੰਚਾਵਾਂਗੇ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ।
ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।